ਗੱਲਬਾਤ ਜੀ ਮਤਲਬ ਉੱਤੇ ਸਹੁਰੇ ਤੰਗ ਕਰਦੇ ਹੁੰਦੇ ਸੀ ਵੀ ਪਹਿਲਾਂ ਜੇ- ਜਦੋਂ ਵੇਖਣਾ ਉਦੋਂ ਕਹਿੰਦੇ ਸਾਨੂੰ ਪਸੰਦ ਨਹੀਂ, ਜਾ ਕੇ ਉਦੋਂ ਬਾਅਦ ਕਹਿੰਦੇ ਸਾਨੂੰ ਪਸੰਦ ਨਹੀਂ, ਤੂੰ ਕਾਲੀ ਆ, ਗੋਰੀ ਆ, ਸੌ ਗੱਲਾਂ ਹੁੰਦੀਆਂ।
ਹੂੰ ਹੂੰ
ਤੇ ਉਦੋਂ ਬਾਅਦ ਕੀ ਤਾਂ ਕੀ ਡਿਪਰੈਸ਼ਨ ਲਿੱਤਾ ਕੁੜੀ ਨੇ, ਛੱਡਣ ਆਏ ਸੀ ਇੱਥੇ, ਮਤਲਬ ਛੱਡ- ਛੱਡਣ ਹੀ ਆਇਆ ਸੀ ਉਹ, ਤੇ ਉਹਨੇ ਪਤਾ ਕੀ ਦਿਮਾਗ 'ਚ ਗੱਲ ਸੀ ਤੇ ਨਹਿਰ ਛਾਲ ਮਾਰ ਦਿੱਤੀ।
ਉਹ ਇੱਕ ਕੁੜੀ ਤਿੰਨ ਮਹੀਨੇ ਪਹਿਲਾਂ ਵਿਆਹੀ ਸੀਗੀ ਅਹ ਮੋਗੇ।
ਕਿੱਥੇ? ਅੱਛਾ।
ਤੇ ਬਸ ਘਰੇ ਉਹ ਕਲੇਸ਼ ਰੱਖਦੇ ਸੀਗੇ ਕੁੜੀ ਨਾਲ, ਕਦੇ ਕਹਿੰਦੇ ਸੀ ਕਾਲੀ ਹੈ, ਕਦੇ ਕਹਿੰਦੇ ਸੋਹਣੀ ਨਹੀਂ। ਵੀ ਮੰਨ ਲਓ ਜੇ ਸੋਹਣੀ ਹੈ ਨਹੀਂ ਸੀ, ਪਰ ਤਿੰਨ ਮਹੀਨੇ ਪਹਿਲਾਂ ਕਾਹਤੋਂ ਵੇਖ ਕੇ ਗਈ ਹੈ? ਫਿਰ ਉਹਨਾਂ ਨੇ ਪਹਿਲਾਂ ਦੇਖਣਾ ਸੀ ਇਹ ਗੱਲ।
ਅੱਛਾ।
ਬਾਅਦ ਚ ਉਹਦੇ ਨਾਲ ਕੁੜੀ ਨਾਲ ਕੁੱਟਮਾਰ ਕੀਤੀ ਹੈ, ਟੌਰਚਰ ਵੀ ਕਰਦੇ ਰਹੇ ਹੈ। ਤੇ ਉਸ ਤੋਂ ਬਾਅਦ ਕੁੜੀ ਨੂੰ ਇੱਥੇ ਛੱਡ ਕੇ ਛੱਡਣ ਆਏ ਸੀਗੇ, ਕੁੜੀ ਨੇ ਦੁਖੀ ਹੋ ਕੇ ਤੇ ਨਹਿਰ ਛਾਲ ਮਾਰ ਦਿੱਤੀ।
ਕੀ ਨਾਮ ਬਾਈ ਆਪਣਾ?
ਮੇਰਾ ਨਾਂ ਨਿੱਕਾ ਜੀ।
ਕਿੱਥੋਂ ਦੇ ਵਾਸੀ ਹੋ?
ਰਾਏਪੁਰਾ ਜੀ।
ਇਹ ਕੀ ਲੱਗਦੇ ਆ ਮ੍ਰਿਤਕ ਤੁਹਾਡੇ?
ਭੈਣ ਹੀ ਲੱਗਦੀ ਹੈ ਜੀ।
ਅੱਛਾ, ਕੀ ਗੱਲਬਾਤ ਕੀ ਹੋਈ ਹੈ ਪਿੰਡ ਦੇ ਨਾਲ ਜੀ?
ਗੱਲਬਾਤ ਜੀ ਮਤਲਬ ਉੱਤੇ ਸਹੁਰੇ ਤੰਗ ਕਰਦੇ ਹੁੰਦੇ ਸੀ ਵੀ ਪਹਿਲਾਂ ਜੇ- ਜਦੋਂ ਵੇਖਣਾ ਉਦੋਂ ਕਹਿੰਦੇ ਸਾਨੂੰ ਪਸੰਦ ਨਹੀਂ, ਜਾ ਕੇ ਉਦੋਂ ਬਾਅਦ ਕਹਿੰਦੇ ਸਾਨੂੰ ਪਸੰਦ ਨਹੀਂ, ਤੂੰ ਕਾਲੀ ਆ, ਗੋਰੀ ਆ, ਸੌ ਗੱਲਾਂ ਹੁੰਦੀਆਂ।
ਹੂੰ ਹੂੰ
ਤੇ ਉਦੋਂ ਬਾਅਦ ਕੀ ਤਾਂ ਕੀ ਡਿਪਰੈਸ਼ਨ ਲਿੱਤਾ ਕੁੜੀ ਨੇ, ਛੱਡਣ ਆਏ ਸੀ ਇੱਥੇ, ਮਤਲਬ ਛੱਡ- ਛੱਡਣ ਹੀ ਆਇਆ ਸੀ ਉਹ, ਤੇ ਉਹਨੇ ਪਤਾ ਕੀ ਦਿਮਾਗ 'ਚ ਗੱਲ ਸੀ ਤੇ ਨਹਿਰ ਛਾਲ ਮਾਰ ਦਿੱਤੀ ਕਿਸੇ ਨੇ।
ਅੱਛਾ, ਨਾਮ ਨੂਮ ਕੀ ਹੈ ਇਹਨਾਂ ਦਾ?
ਉਹਦਾ ਨਾਂ ਜੀ ਨਿਰਮਲ ਕੌਰ।
ਅੱਛਾ, ਕਿੰਨੇ ਸਾਲ ਪਹਿਲਾਂ ਸ਼ਾਦੀ ਹੋਈ ਸੀ?
ਸਾਲ ਹੀ ਤਿੰਨ ਮਹੀਨੇ, ਕੋਈ ਤਿੰਨ ਮਹੀਨੇ ਅਠਾਰਾਂ ਕੁ ਦਿਨ ਐਵੇਂ ਹੀ।
ਹੂੰ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਇਨਸਾਫ ਮਿਲਣਾ ਚਾਹੀਦਾ ਹੈ, ਪੂਰੀ ਕਾਨ- ਜੋ ਵੀ ਕਾਨੂੰਨੀ ਕਾ- ਕਾਰਵਾਈ ਹੋਵੇ ਜਿਹੜਾ ਨੂੰ ਹੋਣੀ ਚਾਹੀਦੀ, ਸਜ਼ਾ ਮਿਲਣੀ ਚਾਹੀਦੀ।
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ?
ਹਾਂਜੀ।
ਇੱਥੇ ਕਿੱਧਰ ਰਹਿੰਦੇ ਸੀ ਉਹ ਪਿੰਡ 'ਚ? ਅਬੋਹਰ?
ਅਬੋ ਅਬੋਹਰ ਨਹੀਂ, ਉਹ ਪਿੰਡ 'ਚ ਹੀ ਰਹਿੰਦੇ ਜੀ ਆਪਣੇ ਰਾਏਪੁਰਾ ਜੀ।
ਹਾਂ, ਅਬੋਹਰ ਕਿਹੜੇ ਪਿੰਡ 'ਚ? ਅਬੋਹਰ ਦਾ ਰਾਏਪੁਰਾ। ਪਿਤਾ ਦਾ ਕੀ ਨਾਮ ਹੈ ਉਹਦੇ?
ਪਿਤਾ ਜੀ ਹਰਦਮ ਸਿੰਘ ਜੀ।
ਹੁਣ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੱਖਣ ਸਿੰਘ ਜੀ।
ਕਿੱਥੋਂ ਦੇ ਵਾਸੀ ਹੋ?
ਰਾਏਪੁਰਾ।
ਕੀ ਗੱਲਬਾਤ ਕੀ ਹੋਈ ਹੈ ਜੀ?
ਉਹ ਇੱਕ ਕੁੜੀ ਤਿੰਨ ਮਹੀਨੇ ਪਹਿਲਾਂ ਵਿਆਹੀ ਸੀਗੀ ਅਹ ਮੋਗੇ।
ਕਿੱਥੇ? ਅੱਛਾ।
ਤੇ ਬਸ ਘਰੇ ਉਹ ਕਲੇਸ਼ ਰੱਖਦੇ ਸੀਗੇ ਕੁੜੀ ਨਾਲ, ਕਦੇ ਕਹਿੰਦੇ ਸੀ ਕਾਲੀ ਹੈ, ਕਦੇ ਕਹਿੰਦੇ ਸੋਹਣੀ ਨਹੀਂ। ਵੀ ਮੰਨ ਲਓ ਜੇ ਸੋਹਣੀ ਹੈ ਨਹੀਂ ਸੀ, ਪਰ ਤਿੰਨ ਮਹੀਨੇ ਪਹਿਲਾਂ ਕਾਹਤੋਂ ਵੇਖ ਕੇ ਗਈ ਹੈ? ਫਿਰ ਉਹਨਾਂ ਨੇ ਪਹਿਲਾਂ ਦੇਖਣਾ ਸੀ ਇਹ ਗੱਲ।
ਅੱਛਾ।
ਬਾਅਦ ਚ ਉਹਦੇ ਨਾਲ ਕੁੜੀ ਨਾਲ ਕੁੱਟਮਾਰ ਕੀਤੀ ਹੈ, ਟੌਰਚਰ ਵੀ ਕਰਦੇ ਰਹੇ ਹੈ। ਤੇ ਉਸ ਤੋਂ ਬਾਅਦ ਕੁੜੀ ਨੂੰ ਇੱਥੇ ਛੱਡ ਕੇ ਛੱਡਣ ਆਏ ਸੀਗੇ, ਕੁੜੀ ਨੇ ਦੁਖੀ ਹੋ ਕੇ ਤੇ ਨਹਿਰ ਛਾਲ ਮਾਰ ਦਿੱਤੀ।
ਕੀ ਨਾਮ ਨੂਮ ਕੀ ਹੈ ਇਹਨਾਂ ਦਾ, ਕੁੜੀ ਦਾ?
ਕੁੜੀ ਕੁੜੀ ਦਾ ਨਾਂ ਨਿੰਮ- ਨਿੰਮੇ ਹੈ ਜੀ।
ਅੱਛਾ।
ਵੈਸੇ ਘਰੇ ਨਿੰਮੇ ਕਹਿੰਦੇ ਆ, ਵੈਸੇ ਮੈਨੂੰ ਪੱਕਾ ਨਾਂ ਨਹੀਂ ਪਤਾ ਵੀ ਕਾਗਜ਼ਾਂ 'ਚ ਕੀ ਹੈ।
ਤੇ ਵਿਆਹੀ ਕਿਹਦੇ ਨਾਲ ਸੀਗੇ ਉੱਥੋਂ ਮੋਗੇ? ਉਹਨਾਂ ਉਹਨਾਂ ਦਾ ਨਾਮ ਕੀ ਹੈ?
ਮੋਗੇ ਦਿਲਦੀਪ।
ਅੱਛਾ, ਕਿੰਨੇ ਤਿੰਨ ਮਹੀਨੇ ਪਹਿਲਾਂ ਸ਼ਾਦੀ ਹੋਈ ਸੀ?
ਹਾਂਜੀ, ਤਿੰਨ ਕੁ ਮਹੀਨੇ ਦਸ ਕੁ ਦਿਨ ਹੋਏ।
ਹੂੰ, ਹੁਣ ਮੰਗ ਕੀ ਕਰਦੇ ਹੋ?
ਹੁਣ ਇਨਸਾਫ ਦੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ।
ਇਹ ਆਈ ਕੀ ਲੜ ਲੁੱਟ ਕੇ ਆਈ ਸੀ ਕਿ ਕੋਈ?
ਪਤਾ ਨਹੀਂ ਜੀ, ਹੁਣ ਉਹਨਾਂ ਨੂੰ ਪਤਾ ਜ਼ਿਆਦਾ, ਉਹਦੇ ਘਰ ਵਾਲੇ ਨੂੰ ਪਤਾ ਹੋਣਾ। ਉਹ ਜਿਹੜੀ ਮਰਨ ਵਾਲੀ ਉਹ ਤਾਂ ਮਰ ਗਈ, ਉਹਦੇ ਘਰ ਵਾਲੇ ਨੂੰ ਪਤਾ ਵੀ ਕੀ ਗੱਲ ਸੀਗੀ।
ਤੇ ਲਾਸ਼ ਕਿੱਥੋਂ ਮਿਲੀ ਸੀ ਫਿਰ?
ਲਾਸ਼ ਮਿਲੀ ਹੈ ਜੀ ਆਪਣੇ ਕਾਲ ਟਿੱਬੇ ਤੋਂ, ਜਿਹੜੀ ਸੜਕ ਆਉਂਦੀ ਸਿੰਗਲ ਰੋਡ, ਉਹ ਉੱਥੇ ਮਿਲੀ ਹੈ ਜੀ।
ਤੇ ਪਤਾ ਕਿਵੇਂ ਲੱਗਿਆ?
ਇਹ ਕਿੰਨੇ ਕੁ ਵਜੇ ਛਾਲ ਮਾਰੀ ਸੀ?
ਹਾਂਜੀ।
ਕਿੰਨੇ ਕੁ ਵਜੇ ਛਾਲ ਮਾਰੀ ਸੀ ਉਹਨੇ?
ਸਵਾ ਅੱਠ ਵਜੇ ਦੱਸਦੇ ਆ ਜੀ। ਪਹਿਲਾਂ ਪਤਾ ਹੀ ਨਹੀਂ ਸੀ ਕਿਸੇ ਨੂੰ ਵੀ ਛਾਲ ਮਾਰੂਗੀ। ਮੰਨ ਲਓ ਵੀ ਘਰੋਂ ਨਿਕਲੀ ਹੈ, ਅਗਲਾ ਪੁੱਛ ਹੀ ਲੈਂਦਾ ਵੀ ਕਿੱਥੇ ਚੱਲੀ ਹੈ। ਉਹ ਕਹਿੰਦੇ ਸੀ ਮੈਂ ਮੰਦਿਰ ਤੇ ਚੱਲੀ ਹੈ। ਮੰਦਿਰ ਤੋਂ ਗਾਂਹ ਜੇ ਹੋਰ ਕਿਸੇ ਨੇ ਪੁੱਛਿਆ, ਉਹ ਕਹਿੰਦੇ ਕਿ ਅਸੀਂ ਝੋਨਾ ਲਾਉਂਦੇ ਆ ਉੱਥੇ। ਵੀ ਇਸ ਤਰ੍ਹਾਂ ਬਹਾਨੇ ਜਿਹੇ ਮਾਰ ਮਾਰ ਕੇ ਨਹਿਰ ਤੇ ਹੀ ਪਹੁੰਚ ਗਈ।
ਇਹ ਨਿਰਮਲ ਨਿੰਮੇ, ਡਾਕਟਰ ਆਫ ਹਰਦਮ ਸਿੰਘ, ਕੌਮ ਮਜ਼੍ਹਬੀ ਸਿੱਖ, ਵਾਸੀ ਰਾਏਪੁਰਾ। ਇਹ ਕਰੀਬ ਤਿੰਨ ਕੁ ਮਹੀਨੇ ਤੋਂ ਦਿਲਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਬਸਤੀ ਜੀਵਨ ਸਿੰਘ ਮੋਗਾ ਵਿਆਹੀ ਹੋਈ ਸੀ। ਇਹਨਾਂ ਦੇ ਘਰੇਲੂ ਕੋਈ ਝਗੜਾ ਰਹਿੰਦਾ ਸੀ, ਇਸ ਕਰਕੇ ਮਿਤੀ ਉੱਨੀ ਨੂੰ ਇਹ ਆਪਦੇ ਘਰ ਵਾਲੇ ਨਾਲ ਆਪਦੇ ਪੇਕੇ ਆਈ ਤੇ ਵੀਹ ਤਰੀਕ ਨੂੰ ਉੱਠੀ ਘਰੋਂ ਕੱਲ੍ਹ, ਜਾਣੀ ਕਿ ਕੱਲ੍ਹ ਉੱਠ ਕੇ ਤੇ ਆਂਦੀ ਮੈਂ ਮੱਥਾ ਟੇਕ ਕੇ ਆਉਣੀ ਗੁਰਦੁਆਰੇ, ਤੇ ਜਾ ਕੇ ਕੇਰੇ ਖੇੜੇ ਨਹਿਰ ਵਿੱਚ ਛਾਲ ਮਾਰਤੀ, ਜਿਹਦੀ ਅੱਜ ਡੈੱਡ ਬੋਡੀ ਮਿਲ ਗਈ ਹੈ ਤੇ ਉਹਦੇ ਵਾਰਸਾਂ ਦੇ ਬਿਆਨ ਹਾਸਲ ਕਰਕੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਜੀ। ਜੀ। ਜੀ।
ਦੱਸਿਆ ਜਾ ਰਿਹਾ ਸਰ, ਕੋਈ ਸ- ਕੁੜੀ ਸੋਹਣੀ ਕੋਈ ਨਹੀਂ ਸੀਗੀ, ਇਸ ਤਰ੍ਹਾਂ ਦਾ ਕੋਈ ਮੈਟਰ ਦੱਸ ਰਹੇ।
ਹਾਂ, ਮਤਲਬ ਇਸੇ ਕੋਈ ਨਾ ਕੋਈ ਇਹੋ ਜਿਹਾ ਕੋਈ ਇਹਨਾਂ ਦਾ ਹੈਗਾ ਸੀ ਆਪ ਚ ਮਿਸ।
ਜੀ, ਠੀਕ।
ਹਾਂ, ਤਾਨੇ ਮਿਹਣੇ ਮਾਰਦੇ ਤੇ ਪਰਚਾ ਦਰਜ ਕਰਾਉਣਗੇ, ਪਰਚਾ ਦਰਜ ਕਰਕੇ ਕਾਰਵਾਈ।
ਹੁਣ ਕੀ ਕਾਰਵਾਈ ਹੈ ਸਰ?